ਸਾਡੇ ਅੱਜ ਪਹਿਲੇ ਦਿਨ ਦੇ ਵਿਖਿਆਨ ਦਾ ਸਰਲੇਖ ਹੈ ਪ੍ਰਕਾਸ਼ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ 1 ਪੈਲੀ ਅਪ੍ਰੈਲ 1621 ਈਸਵੀ ਜੋ ਕਿ 5 ਵਿਸਾਖ 1678 ਬਿਕਰਮੀ ਸੰਮਤ ਬਣਦਾ ਹੈ ਦਾ ਅੰਮ੍ਰਿਤ ਵੇਲਾ ਵਿਸਾਖ ਦੀ ਰੁੱਤ ਵਿੱਚ ਚੜਦੇ ਸੂਰਜ ਦੀ ਪਹਿਲੀ ਕਿਰਨ ਨੇ ਜਦੋਂ ਅੰਮ੍ਰਿਤ ਸਰੋਵਰ ਦੇ ਜਲ ਨੂੰ ਛੂਇਆ ਸ੍ਰੀ ਹਰਮੰਦਰ ਸਾਹਿਬ ਦੇਖੇ ਆਸਾ ਕੀ ਵਾਰ ਦੇ ਅੰਤਮ ਛੰਦ ਸੰਪੂਰਨ ਹੋਏ ਗੁਰੂ ਦੇ ਮਹਿਲ ਤੋਂ ਸੁਨੇਹਾ ਆਇਆ ਕਿ ਦਲ ਭੰਜਨ ਗੁਰੂ ਸ਼ਟਮ ਪੀਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਮਾਤਾ ਨਾਨਕੀ ਜੀ ਦੀ ਕੁੱਖੋਂ ਇੱਕ ਨੂਰਾਨੀ ਬਾਲਕ ਦਾ ਆਗਮਨ ਹੋਇਆ ਹੈ। ਸਭ ਤੋਂ ਛੋਟੇ ਪੁੱਤਰ ਦੇ ਆਉਣ ਤੇ ਮੀਰੀ ਪੀਰੀ ਦੇ ਮਾਲਿਕ ਚੱਲ ਪਏ ਆਪਣੇ ਮਹਿਲ ਵੱਲ। ਉਸ ਅਗੰਮੀ ਰੂਪ ਦੇ ਦਰਸ਼ਨ ਕਰਨ ਜਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਾਲਕ ਦੇ ਚਿਹਰੇ ਵੱਲ ਵੇਖਿਆ ਤਾਂ ਅੱਖਾਂ ਚਮਕੀਆਂ। ਤੇ ਝੁੱਕ ਕੇ ਨਮਸਕਾਰ ਕੀਤੀ ਭਾਈ ਵਿਦੇ ਚੰਦ ਜੀ ਇਹ ਸਭ ਵੇਖ ਕੇ ਹੈਰਾਨ ਹੋਏ ਤੇ ਕਾਰਨ ਪੁੱਛਿਆ ਇਸ ਤਰ੍ਹਾਂ ਝੁੱਕ ਕੇ ਕੀਤੀ ਨਮਸਕਾਰ ਦਾ ਅੱਗੋਂ ਸੁਣ ਕੇ ਪਾਤਸ਼ਾਹ ਵਚਨ ਕੀਤੇ ਇਹ ਬਾਲਕ ਧਰਮ ਦੀ ਢਾਲ ਤੇ ਤਿਆਗ ਦੀ ਮੂਰਤ ਬਣੇਗਾ ਤੇ ਕਿਸ ਦਾ ਨਾਂ ਹੋਏਗਾ ਤਿਆਗ ਮਾਲ ਇਸ ਤਰ੍ਹਾਂ ਬਾਅਦ ਵਿੱਚ ਬਾਬਾ ਤਿਆਗਮਲ ਜੀ ਨੇ ਆਪਣੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ ਬਾਬਾ ਅਣੀ ਰਾਏ ਜੀ ਬਾਬਾ ਅਟਲ ਰਾਏ ਜੀ ਬਾਬਾ ਸੂਰਜਮਲ ਜੀ ਭੈਣ ਵੀਰੋ ਜੀ ਨਾਲ ਲਗਭਗ 6 ਸਾਲ ਤੱਕ ਸ੍ਰੀ ਅਮਰitsar ਸਾਹਿਬ ਵਿਖੇ ਆਪਣਾ ਬਚਪਨ ਗੁਜ਼ਾਰਿਆ ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਪਾਛਾਈ ਦਾ ਗੁਰਮਤਿ ਵਿਦਿਆ ਦਾ ਗਿਆਨ ਦਿੱਤਾ ਭਾਈ ਵਿਦੇ ਚੰਦ ਜੀ ਨੇ ਘੋੜਸਵਾਰੀ ਅਤੇ ਬਾਬਾ ਬੁੱਢਾ ਜੀ ਨੇ ਸਸਤਰ ਵਿਦਿਆ ਸਿਖਾਈ ਕੁਝ ਹੀ ਸਾਲਾਂ ਵਿੱਚ ਗਿਆਨ ਧਿਆਨ ਅਤੇ ਬਹਾਦਰੀ ਦਾ ਸਮੇਲ ਉਹ ਸਰਬਕਲਾ ਸੰਪੰਨ ਹੋ ਗਏ ਇੱਕ ਵਾਰੀ ਜਦੋਂ ਬਾਬਾ ਗੁਰਦਿੱਤਾ ਜੀ ਦੇ ਵਿਆਹ ਦਾ ਦਿਨ ਸੀ ਮਾਤਾ ਨਾਨਕੀ ਜੀ ਨੇ ਤਿਆਗ ਮੱਲ ਜੀ ਨੂੰ ਸੋਨੇ ਵਸਤਰ ਤੇ ਗਹਿਣੇ ਪਵਾ ਕੇ ਤਿਆਰ ਕੀਤਾ